ਮਾਨ ਸਰਕਾਰ ਦਸ ਲੱਖ ਰੁਪਏ ਤੱਕ ਦਾ ਇੱਕ ਪਰਿਵਾਰ ਦਾ ਸਿਹਤ ਬੀਮਾ ਇਹ ਸਕੀਮ ਲਿਆ ਰਹੀ ਹੈ। ਕਹਿੰਦੇ ਜੀ ਅਕਤੂਬਰ ਦੋ ਨੂੰ ਲਾਂਚ ਕਰ ਦੇਣੀ ਹੈ, ਜਿੱਦਣ ਗਾਂਧੀ ਦਾ ਜਨਮ ਦਿਨ ਹੁੰਦਾ ਆ। ਤੇ ਮੈਂ ਇਹ ਇਹ ਜਿਹੜੀ ਸਕੀਮ ਆ ਸਿਹਤ ਬੀਮੇ ਦੀ, ਇਹਦੇ ਇਹਦਾ ਗਣਿਤ ਚੈੱਕ ਕੀਤਾ ਵੀ ਦਸ ਲੱਖ ਤੱਕ ਦਾ ਬੀਮਾ ਇੱਕ ਪਰਿਵਾਰ ਦਾ, ਤੇ ਕਰੀਬ ਪੰਜਾਹ ਲੱਖ ਪਰਿਵਾਰ ਆਪਾਂ ਲਾ ਲਈਏ ਪੰਜਾਬ ਦੇ ਵਿੱਚ, ਤਿੰਨ ਕਰੋੜ ਦੀ ਪਾਪੂਲੇਸ਼ਨ, ਇੱਕ ਪਰਿਵਾਰ 'ਚ ਜੇ ਛੇ ਮੈਂਬਰ ਲਾ ਲਈਏ ਤਾਂ ਪੰਜਾਹ ਲੱਖ। ਹੁਣ ਪੰਜਾਹ ਲੱਖ ਪਰਿਵਾਰ ਗੁਣਾ ਦਸ ਲੱਖ ਰੁਪਇਆ ਸਕੀਮ ਦਾ, ਤੇ ਇਹ ਬਣ ਜਾਂਦਾ ਜੀ ਪੰਜ ਲੱਖ ਕਰੋੜ। ਮੈਂ ਕਈ ਵਾਰੀ ਗੁਣਾ ਕੀਤੀ ਹੈ, ਚਾਰ ਪੰਜ ਵਾਰੀ, ਫਿਰ ਵੀ ਉਹ ਪੰਜ ਲੱਖ ਕਰੋੜ ਇਹ ਆਉਂਦਾ ਬਜਟ। ਹੁਣ ਦੇਖੀਏ ਸਾਲਾਨਾ ਬਜਟ, ਹੁਣ ਦੇਖੀਏ ਵੀ ਆਪਾਂ ਸਿਰਫ ਦਸ ਪਰਸੈਂਟ ਲਾ ਲਈਏ ਪਰਿਵਾਰ ਪੰਜਾਬ ਦੇ ਜਿਹੜੇ ਇਸ ਸਕੀਮ ਦੇ ਰਾਹੀਂ ਫਾਇਦਾ ਲੈਂਦੇ ਨੇ, ਤੇ ਉਹਦਾ ਬਜਟ ਕਿੰਨਾ ਹੋ ਗਿਆ? ਪੰਜ ਲੱਖ ਦਾ ਦਸ ਪਰਸੈਂਟ ਪੰਜਾਹ ਹਜ਼ਾਰ। ਹੁਣ ਪੰਜਾਹ ਹਜ਼ਾਰ ਦੇ ਵਿੱਚੋਂ ਆਪਾਂ ਲਾ ਲਈਏ ਬਈ ਪੰਜਾਹ ਹਜ਼ਾਰ ਕਰੋੜ, ਬਈ ਸਾਰੇ ਦਸ ਲੱਖ ਨਹੀਂ ਲੈਂਦੇ ਹੈਗੇ ਸਿਹਤ ਵਾਲਾ ਜਿਹੜਾ ਇਲਾਜ ਕਰਾਉਂਦੇ ਨੇ, ਆਪਾਂ ਐਵਰੇਜ ਪੰਜ ਲੱਖ ਲਾ ਲੈਂਦੇ ਹਾਂ, ਤਾਂ ਵੀ ਬਾਈ ਜੀ ਪੱਚੀ ਹਜ਼ਾਰ ਕਰੋੜ ਦਾ ਸਾਲਾਨਾ ਇਹਦਾ ਬਜਟ ਹੈ। ਮਿਨੀਮਮ ਮੈਂ ਲਾ ਕੇ ਚੱਲ ਰਿਹਾ ਪੱਚੀ ਹਜ਼ਾਰ ਕਰੋੜ। ਤੇ ਹੁਣ ਪੰਜਾਬ ਸਿਰ ਕਰਜ਼ਾ ਹੈਗਾ ਆ ਸਵਾ ਤਿੰਨ ਲੱਖ ਕਰੋੜ ਇਸ ਵੇਲੇ, ਤੇ ਸਾਲਾਨਾ ਬਜਟ ਹੈਗਾ ਆ ਪੌਣੇ ਦੋ ਲੱਖ ਕਰੋੜ ਦਾ। ਤੇ ਇਹ ਯਾਨੀ ਮੈਂ ਘੱਟੋ ਘੱਟ ਪੱਚੀ ਹਜ਼ਾਰ ਕਰੋੜ ਦਾ ਇਹ ਨਵਾਂ ਸ਼ਗੂਫਾ ਛੱਡਿਆ ਇਹਨਾਂ ਨੇ, ਤੇ ਇਹਦੇ ਵਿੱਚ ਮੋਟੀ ਕਰਪਸ਼ਨ ਆ, ਕਿਉਂਕਿ ਇਹ ਜਿਹੜਾ ਇਲਾਜ ਆ ਇਸ ਸਕੀਮ ਦੇ ਤਹਿਤ ਤੁਸੀਂ ਸਰਕਾਰੀ ਤੋਂ ਇਲਾਵਾ ਪ੍ਰਾਈਵੇਟ ਹਸਪਤਾਲਾਂ 'ਚ ਵੀ ਕਰਾ ਸਕਦੇ ਹੋ। ਉਹ ਮੈਂ ਵਿਸ਼ਾ ਅਲੱਗ ਕਵਰ ਕਰੂੰਗਾ। ਨਿਰੀ ਕਰਪਸ਼ਨ ਆ ਇਹ, ਹੋਰ ਕੁਝ ਨਹੀਂ ਹੈਗਾ, ਬੇਵਕੂਫ ਬਣਾਇਆ ਜਾ ਰਿਹਾ ਹੈ। ਧੰਨਵਾਦ।